ਉਸਤਾਦ, ਮਾੜਾ ਮੋਟਾ ਸਫਾਈ ਦਾ ਧਿਆਨ ਵੀ ਰੱਖ ਲਿਆ ਕਰੋ। ਕਾਕਰੋਚ ਟੇਬਲ ਤੇ ਤੁਰੇ ਫਿਰਦੇ ਤੁਹਾਡੇ, ਟੇਬਲ ਤੇ ਤੁਰੇ ਫਿਰਦੇ ਤੁਹਾਡੇ।
ਬੀਤੀ ਸ਼ਾਮ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਇੱਕ ਨਾਮੀ ਚਾਟ ਭੰਡਾਰ ਦੀ ਦੁਕਾਨ ਜਿਹੜੀ ਹੈ ਉਸ ਦੀ, ਤੇ ਉਸ ਦੇ ਵਿੱਚ ਦੇਖ ਸਕਦੇ ਕਿ ਜਿਹੜਾ ਇੱਕ ਕਾਕਰੋਚ ਜਿਹੜਾ ਸ਼ਰੇਆਮ ਟੇਬਲਾਂ ਦੇ ਉੱਪਰ ਜਿਹੜਾ ਤੁਰਦਾ ਦਿਖਾਈ ਦੇ ਰਿਹਾ, ਜਿਸ ਤੋਂ ਬਾਅਦ ਇੱਕ ਗਾਹਕ ਜਿਹੜਾ ਭੜਕ ਗਿਆ ਤੇ ਉਸ ਦੇ ਵੱਲੋਂ ਇਸ ਦੀ ਵੀਡੀਓ ਵੀ ਜਿਹੜੀ ਉਹ ਬਣਾਈ ਗਈ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤੀ ਗਈ। ਹਾਲਾਂਕਿ ਇਹ ਜਿਹੜੀ ਵੀਡੀਓ ਹੈ, ਇਹ 24 ਦਸੰਬਰ ਦੀ, ਯਾਨੀ ਕਿ ਪਰਸੋਂ ਦੀ, ਜਿਹੜੀ ਪਰਸੋਂ ਸ਼ਾਮ ਦੀ ਦੱਸੀ ਜਾ ਰਹੀ ਹੈ। ਤੇ ਪੂਰੇ ਮਾਮਲੇ ਦੀ ਜਦੋਂ ਸੱਚਾਈ ਪਤਾ ਕਰਨੀ ਚਾਹੀ ਤਾਂ ਇਸ ਵਕਤ ਅਸੀਂ ਇੱਥੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਉਹੀ ਰੈਸਟੋਰੈਂਟ ਹੈ, ਅਸਲੀ ਆਗਰਾ ਚਾਟ ਭੰਡਾਰ, ਜਿਹੜਾ ਕਿ ਵੀਡੀਓ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ। ਤੇ ਗੱਲਬਾਤ ਇੱਥੋਂ ਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਵੀ ਕਰਾਂਗੇ ਕਿ ਆਖਿਰ ਕੀ ਪੂਰੀ ਗੱਲਬਾਤ ਹੋਈ ਸੀ, ਤੇ ਉਸ ਸ਼ਖਸ ਦੇ ਨਾਲ ਵੀ ਕਰਾਂਗੇ ਜਿਸ ਦੇ ਵੱਲੋਂ ਇਹ ਵੀਡੀਓ ਬਣਾਈ ਗਈ। ਪਰ ਪਤਾ ਲੱਗਿਆ ਹੈ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਵਿਭਾਗ ਦੇ ਵਿੱਚ ਵੀ ਹੜਕੰਪ ਮਚਿਆ ਤੇ ਵਿਭਾਗ ਦੇ ਵੱਲੋਂ ਵੀ ਇਸ ਦੁਕਾਨ ਦੇ ਸੈਂਪਲ ਆਦਿ ਲਏ ਗਏ ਹਨ ਅਤੇ ਜਿਹੜੀ ਕਾਰਵਾਈ ਜਿਹੜੀ ਇਸ ਰੈਸਟੋਰੈਂਟ ਦੇ ਉੱਪਰ ਉਹ ਵੀ ਆਰੰਭੀ ਗਈ ਹੈ। ਸੋ ਪੂਰੀ ਜਾਣਕਾਰੀ ਆਪਾਂ ਦੇਖਦੇ ਹਾਂ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਪੁਸ਼ਪਿੰਦਰ ਸਿੰਘ ਹੈ ਜੀ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ, ਜਿਹੜਾ ਕੋਈ ਰੈਸਟੋਰੈਂਟ ਦੇ ਵਿੱਚ ਕੋਈ ਕਾਕਰੋਚ ਵਗੈਰਾ ਤੇ, ਕੀ ਪੂਰੀ ਮਾਮਲਾ ਹੈ?
ਹਾਂਜੀ। ਪੂਰਾ ਮਾਮਲਾ ਐਵੇਂ ਸੀਗਾ ਜੀ, ਮੈਂ ਆਪਣੇ ਫੈਮਿਲੀ ਨਾਲ ਗਿਆ ਸੀਗਾ, ਮੇਰੀ ਬੇਟੀ ਨਾਲ ਸੀ, 5 ਸਾਲ ਦੀ ਬੇਟੀ ਹੈ ਮੇਰੀ, ਤੇ ਵਾਈਫ ਨਾਲ ਸੀਗੇ। ਤੇ ਬੱਚੇ ਅੰਦਰ ਖਾਣ ਵਾਸਤੇ ਬੈਠੇ ਸੀਗੇ, ਦੋ ਆਈਟਮ ਆਰਡਰ ਕੀਤੀਆਂ ਸੀ ਉਹਨਾਂ ਨੇ, ਤੇ ਮੈਂ ਅੰਦਰ ਗਿਆ ਨਹੀਂ ਸੀਗਾ ਤੇ ਮੈਂ ਪੇਮੈਂਟ ਕਰਕੇ ਕੋਈ ਕੰਮ ਚਲਾ ਗਿਆ ਸੀਗਾ। ਮੈਂ 4-5 ਮਿੰਟ ਬਾਅਦ ਵਾਪਸ ਆਇਆ ਤਾਂ ਮੈਂ ਅੰਦਰ ਜਾ ਕੇ ਦੇਖਿਆ ਜਦੋਂ ਤਾਂ ਟੇਬਲ ਦੇ ਉੱਪਰ ਕੋਕਰੋਚ ਵਗੈਰਾ ਫਿਰ ਰਹੇ ਸੀਗੇ ਉਹਨਾਂ ਦੇ। ਤਾਂ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਸਫਾਈ ਦਾ ਧਿਆਨ ਨਹੀਂ ਰੱਖਿਆ ਹੋਇਆ, ਤੇ ਮੈਂ ਉੱਤੇ ਵੀਡੀਓ ਰਿਕਾਰਡ ਕੀਤੀ। ਉਸ ਟਾਈਮ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਮੈਨੂੰ, ਕਿਉਂਕਿ ਮੇਰਾ ਮੋਬਾਈਲ ਔਨ ਸੀਗਾ। ਪਰ ਜਦੋਂ ਮੈਂ ਮੋਬਾਈਲ ਕੱਟ ਕਰਕੇ ਰਿਕਾਰਡਿੰਗ ਜੇਬ ਦੇ ਵਿੱਚ ਪਾ ਲਿਆ ਤਾਂ ਮੈਂ ਵਾਪਸ ਬਾਹਰ ਆ ਕੇ ਕਾਊਂਟਰ ਤੇ ਉਹਨਾਂ ਨੂੰ ਜਦੋਂ ਕਿਹਾ ਤਾਂ ਉਹਨਾਂ ਦੇ ਦੋ ਮੁਲਾਜ਼ਮ ਸੀਗੇ ਜਿਹੜੇ, ਉਹ ਮੈਨੂੰ ਗਲਤ ਬਿਹੇਵ ਕਰ ਰਹੇ ਸੀਗੇ, ਮਤਲਬ ਗਲਤ ਬੋਲ ਰਹੇ ਸੀਗੇ ਮੈਨੂੰ। ਮੈਨੂੰ ਕਹਿੰਦੇ ਤੂੰ ਵੀਡੀਓ ਬਣਾ ਲਈ ਹੁਣ, ਕਹਿੰਦੇ ਤੂੰ ਤੁਰਦਾ ਬਣ ਗਿਆ, ਤੇਰੇ ਵਰਗੇ 36 ਆਉਂਦੇ ਵੀਡੀਓ ਬਣਾਉਣ ਵਾਸਤੇ ਇੱਥੇ, ਕਹਿੰਦਾ ਰੋਜ਼ ਹੀ ਬਣਦੀ ਹੈ ਸਾਡੀ ਵੀਡੀਓ, ਕਹਿੰਦਾ ਜਿਹੜਾ ਤੂੰ ਕਰਨਾ ਕਹਿੰਦਾ ਕਰ ਲੈ ਜਾ। ਹਾਂਜੀ।
ਕਿਹੜਾ ਕਿਹੜਾ ਰੈਸਟੋਰੈਂਟ ਸੀ?
ਇਹ ਹੈਗਾ ਜੀ ਅਸਲੀ ਆਗਰਾ ਚਾਟ ਭੰਡਾਰ, ਆਪੋਜ਼ਿਟ ਸਪੋਰਟਸ ਮਾਰਕੀਟ ਦੇ, ਬਠਿੰਡਾ।
ਅੱਛਾ, ਇਹ ਵੀਡੀਓ ਜਿਹੜੀ ਕਦੋਂ ਦੀ ਵੀਡੀਓ ਹੈ?
ਇਹ ਵੀਡੀਓ ਸਰ 24 ਤਰੀਕ ਸ਼ਾਮ ਦੀ ਹੈ ਜੀ।
ਜੋ ਪਰਸੋਂ ਦੀ ਹੈ?
ਹਾਂਜੀ, ਪਰਸੋਂ ਦੀ।
ਸ਼ਾਮ ਵੇਲੇ ਦੀ ਹੈ?
ਹਾਂਜੀ, ਸ਼ਾਮ ਵੇਲੇ ਦੇ ਕਰੀਬ 5-6 ਵਜੇ ਦੀ।
ਅੱਛਾ, ਉੱਥੇ ਹੋਰ ਵੀ ਕਸਟਮਰ ਬੈਠੇ ਹੋਣਗੇ, ਫਿਰ ਉਹਨਾਂ ਵੱਲੋਂ ਵੀ?
ਕਸਟਮਰ ਉੱਥੇ ਦੋ ਤਿੰਨ ਸੀਗੇ ਜੀ, ਪਰ ਉਹ ਬੋਲੇ ਨਹੀਂ। ਹਾਂਜੀ।
ਆਰਡਰ ਕੀ ਕੀਤਾ ਸੀ?
ਆਰਡਰ ਸਰ ਇੱਕ ਟਿੱਕੀ ਆਰਡਰ ਕੀਤੀ ਸੀਗੀ ਤੇ ਗੁੜੀਆ ਵਾਸਤੇ ਇੱਕ ਪਾਪੜੀ ਆਰਡਰ ਕੀਤੀ ਸੀਗੀ।
ਨਹੀਂ, ਜਿਸ ਤਰ੍ਹਾਂ ਉਹ ਕਾਫੀ ਪੁਰਾਣਾ ਜਿਹੜਾ ਰੈਸਟੋਰੈਂਟ ਹੈ, ਇਸ ਤਰ੍ਹਾਂ ਦੀ ਲਾਪਰਵਾਹੀ ਕਿਵੇਂ ਦੇਖਦੇ ਹੋ ਤੁਸੀਂ?
ਸਰ,
ਚੈਕਿੰਗ ਨਹੀਂ ਹੁੰਦੀ ਜਾਂ ਇਹਨਾਂ ਦੇ ਹੌਸਲੇ
ਸਰ, ਮੈਂ ਪਹਿਲੀ ਗੱਲ ਤਾਂ ਪਬਲਿਕ ਨੂੰ ਇਹ ਗੱਲ ਕਹਿਣਾ ਕਿ ਪਬਲਿਕ ਨੂੰ ਬੋਲਣਾ ਚਾਹੀਦਾ ਵੀ ਤੁਸੀਂ ਉੱਥੇ ਯਾਰ ਆਪਦੀ ਅੱਖੋਂ ਦੇਖੀ ਮੱਖੀ ਕੌਣ ਖਾਂਦਾ ਹੁੰਦਾ ਹਨਾ, ਵੀ ਪਬਲਿਕ ਨੂੰ ਇਹ ਗੱਲ ਦੇਖਣੀ ਚਾਹੀਦੀ, ਪਬਲਿਕ ਨੂੰ ਬੋਲਣਾ ਚਾਹੀਦਾ ਹਨਾ। ਤੇ ਬਾਕੀ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਹੈਲਥ ਡਿਪਾਰਟਮੈਂਟ ਨੂੰ, ਵੀ ਉਹਨਾਂ ਉੱਤੇ ਕਾਰਵਾਈ ਹੋਵੇ ਤੇ ਚੈਕਿੰਗ ਕੀਤੀ ਜਾਵੇ ਉਹਨਾਂ ਦੀ।
ਇਸ ਸੰਬੰਧ ਵਿੱਚ ਕੋਈ ਕੰਪਲੇਂਟ ਵਗੈਰਾ ਵੀ ਤੁਸੀਂ ਫਾਈਲ ਕੀਤੀ ਹੈ?
ਕੰਪਲੇਂਟ ਸਰ ਮੇਰੇ ਇੱਕ ਫਰੈਂਡ ਨੇ ਪਾਈ ਸੀਗੀ, ਤਾਂ ਬਾਕੀ ਦੇਖੋ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ।
ਕੰਪਲੇਂਟ ਹੋਈ ਵੀ ਯਾਨੀ ਕਿ?
ਹਾਂਜੀ ਸਰ।
ਫੂਡ ਡਿਪਾਰਟਮੈਂਟ ਨੂੰ ਹੋਈ ਹੈ?
ਜੀ ਜੀ ਜੀ।
ਸਰ, ਕੀ ਨਾਮ ਹੈ ਤੇ ਇੱਕ ਤੁਹਾਡੇ?
नीरज शर्मा, आगरा टिक्की वाला हूँ जी मैं।
ਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਵੀ ਕਾਕਰੋਚ
सर, ये 2 दिन पहले गली में ये गटर साफ हुआ, उसके वजह से कोई आ गया हो। वैसे दुकान में कभी होता नहीं है, वो टेबल के नीचे था, तो किसी ने वीडियो खींच ली और कोई इशू नहीं हैगा सर।
अच्छा, सफाई का आप कितना
सफाई सर पूरा ध्यान रखते हैं, देखो।
कितनी पुरानी दुकान है?
मेरी हो गई जी 6-7 साल हो गए।
अभी तक कोई इस तरह का मामला?
ऐसी कोई आज तक कोई दिक्कत नहीं आई कभी। कभी किसी कस्टमर ने नहीं बोला आज तक मेरे से।
अच्छा, काफी
कभी गलती मैं मान ले तो वो थोड़ा गटर खोलने के कारण ना कोई आ गया हो।
ਸਰ, ਇੱਕ ਜਿਹਨੇ ਵੀਡੀਓ ਬਣਾਈ ਹੈ, ਉਹਦਾ ਕਹਿਣਾ ਹੈਗਾ ਕਿ ਤੁਹਾਡੇ ਮੁਲਾਜ਼ਮਾਂ ਵੱਲੋਂ ਵੀ, ਕਹਿਣ ਦਾ ਮਤਲਬ ਉਹਨਾਂ ਮਿਸਬਿਹੇਵ ਕੀਤਾ ਗਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਹੈ?
सर, मैनू पता होता तो मैं मुलाजिम ਨੂੰ 50 बारी डांटदा। मेरे को पता ही नहीं था इस बात का। मैं तो कल मौके पर नहीं था सर। मैनू कल पता लगे, मैं तो उन्होंने बहुत डांटे अपने ਮੁੰਡੇ ਨੂੰ। मैंने कोई चीज गलत है तो उन्होंने तुरंत कहो मैनू। ਆਪਾਂ ग्राहक सुधार करेंगे जब ही हमारा सुधार होगा।
ਸਰ, ਇਹਦੇ ਬਾਰੇ ਵੀ ਕੋਈ ਸਰਕਾਰੀ ਅਧਿਕਾਰੀ ਵੀ ਕੋਈ ਸੈਂਪਲ ਲੈਣ ਵਾਸਤੇ ਤੁਹਾਡੇ ਕੋਲ ਆਏ ਕਿ ਨਹੀਂ ਆਏ?
ਆਈ ਸੀ ਸਰ, ਆਈ ਸੀ।
ਅੱਛਾ, ਤੇ ਉਹਨਾਂ ਦਾ ਕੀ ਕਹਿਣਾ ਹੈਗਾ?
सैंपल ले गए जी भर के।
ਅੱਛਾ, ਤੇ ਕੁਛ
वो मैनू सारा कुछ दे के गए हैं, वो करवाना है जो एक तो ये बच्चे इनके जो मेडिकल कराने हैं, ये वो सफाई का कराना है। आज मैं गया था उधर सरकारी अस्पताल, तो उनके फार्म वार्म सब लेके आया हूँ। हाँ, कल छुट्टी है, परसों मैं एक एक दिन में वो कराऊंगा सोमवार को।
फिलहाल और भी सफाई का
सर, पूरा ध्यान है सफाई का।
ਨਵਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਵਿਮਲ ਬੋਲ ਰਹੇ ਹਾਂ BULLAND AWAAZ TV ਤੋਂ ਪੱਤਰਕਾਰ ਸਰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਕੋਈ ਆਗਰਾ ਚਾਟ ਭੰਡਾਰ ਹੈ ਰੈਸਟੋਰੈਂਟ, ਉਸ ਦੀ ਹੈ ਧਿਆਨ ਚ ਮਾਮਲਾ ਸਰ ਉਹ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਸਰ ਉਸ ਮਾਮਲੇ ਦੇ ਉੱਪਰ?
ਸਰ, ਉਹ ਪਰਸੋਂ ਰਾਤ ਨੂੰ ਵੀਡੀਓ ਆਈ ਸੀ, ਕੱਲ੍ਹ ਅਸੀਂ ਉਹਨਾਂ ਦੇ ਤਿੰਨ ਸੈਂਪਲ ਲੈ ਚੁੱਕੇ ਹਾਂ।
ਓਕੇ।
ਇੰਪਰੂਵਮੈਂਟ ਨੋਟਿਸ ਇਸ਼ੂ ਕਰ ਚੁੱਕੇ ਹਾਂ ਜੀ ਤੇ ਨਾਲ ਹੀ ਆਪਾਂ ਉਹਨਾਂ ਦਾ ਅਨਹਾਈਜੀਨਿਕ ਚਲਾਨ ਕਰ ਚੁੱਕੇ ਹਾਂ।
ਅੱਛਾ, ਕੋਈ ਹਦਾਇਤਾਂ ਵੀ ਦਿੱਤੀਆਂ ਗਈਆਂ ਸਰ ਮੌਕੇ ਤੇ ਜੇ ਤੁਸੀਂ ਗਏ ਹੋ?
ਹਾਂਜੀ ਹਾਂਜੀ, ਇੰਪਰੂਵਮੈਂਟ ਨੋਟਿਸ ਇਸ਼ੂ ਕੀਤਾ ਜੀ, ਉਸ ਹਦਾਇਤਾਂ ਦਿੱਤੀਆਂ ਉਹਨਾਂ ਨੇ।
ਅੱਛਾ, ਤੇ ਸਫਾਈ ਵਗੈਰਾ ਕਿਸ ਤਰ੍ਹਾਂ ਸੀ ਸਰ ਜਦੋਂ ਗਏ ਹੋ ਤੁਸੀਂ?
ਸਫਾਈ ਦਾ ਸਰ ਹੈ, ਉਹਨਾਂ ਨੇ ਐਕਚੁਅਲੀ ਉਹਨਾਂ ਨੇ ਪੈਸਟ ਕੰਟਰੋਲ ਨਹੀਂ ਕਰਵਾਇਆ ਹੋਇਆ, ਉਹ ਆਪਾਂ ਉਹਨਾਂ ਨੂੰ ਨੋਟਿਸ ਦੇ ਚੁੱਕੇ ਹਾਂ ਜੀ।
ਜੀ।
ਹਾਂਜੀ।
ਅੱਗੇ ਹੋਰ ਵੀ ਇਸ ਤਰ੍ਹਾਂ ਦੇ ਰੈਸਟੋਰੈਂਟ ਸ਼ਹਿਰ ਦੇ ਵਿੱਚ ਨੇ ਸਰ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਹਾਡੇ ਮਾਧਿਅਮ ਦੇ ਜ਼ਰੀਏ?
ਰੈਸਟੋਰੈਂਟ ਸਰ ਰੂਟੀਨ ਦੀ ਚੈੱਕ ਹੋ ਹੀ ਰਹੇ ਨੇ ਜੀ, ਹਰ ਮੰਥ ਦੀ ਚੈੱਕ ਕਰਦੇ ਆ ਜੀ।
ਅੱਛਾ, ਜੇ ਸਿਹਤ ਵਿਭਾਗ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ ਕੋਈ ਅਭਿਆਨ ਇਸ ਤਰ੍ਹਾਂ ਦਾ ਚੈਕਿੰਗ ਵਾਸਤੇ ਜੀ?
ਚੈਕਿੰਗ ਸਰ ਚੱਲਦੀ ਰਹਿੰਦੀ ਹੈ ਜੀ, ਆਪਣੇ ਹਰ ਮੰਥ ਸਾਡੇ ਮੰਥਲੀ ਇੰਸਪੈਕਸ਼ਨ ਹੁੰਦੀਆਂ ਨੇ।
ਜੀ।
40 ਇੰਸਪੈਕਸ਼ਨ ਹਰ ਮੰਥ ਅਸੀਂ ਕਰਦੇ ਕਰਦੇ ਹਾਂ ਜੀ।
ਜੀ, ਤਾਂ ਆਪਾਂ ਕਹਿ ਸਕਦੇ ਹਾਂ ਇਸ ਵੀਡੀਓ ਤੋਂ ਬਾਅਦ ਜਿਹੜੀ ਵਿਭਾਗ ਦੇ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਹਾਂਜੀ ਹਾਂਜੀ।
ਠੀਕ ਹੈ ਸਰ, ਬੜੀ ਮਿਹਰਬਾਨੀ।